ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜਿਹਨਾਂ ਨੂੰ ਨਹੀਂ ਪਤਾ, ਕੁਝ ਸੈਕਿੰਡ ਵੇਟ ਕਰੋ, ਜਲਦੀ ਹੀ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ। ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਨਾਮ ਸੀਗਾ ਬੀਬੀ ਬੀਰੋ ਜੀ।
ਬਿਲਕੁਲ ਸਹੀ ਜਵਾਬ।
ਸਹੀ ਜਵਾਬ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ?
ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਸਮਝਣਾ ਪਏਗਾ ਥੋੜਾ ਜਿਹਾ ਸਵਾਲ ਨੂੰ ਬੜੇ ਧਿਆਨ ਨਾਲ।
ਬਿਲਕੁਲ।
ਗੁਰੂ ਤੇਗ ਬਹਾਦਰ ਸਾਹਿਬ ਜੀ ਕੌਣ ਨੇ ਜੀ? ਨੌਵੀਂ ਪਾਤਸ਼ਾਹੀ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਜੀ।
ਤੇ ਗੁਰੂ ਹਰਰਾਏ ਸਾਹਿਬ ਜੀ ਕੌਣ ਨੇ ਜੀ? ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਸਾਹਿਬ ਜੀ।
ਜੀ।
ਤੇ ਹੁਣ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਜਿਹੜੀ ਸੱਤਵੀਂ ਪਾਤਸ਼ਾਹੀ ਹੈ, ਠੀਕ ਹੈ ਜੀ, ਤੇ ਔਰ ਜਿਹੜੀ ਨੌਵੀਂ ਪਾਤਸ਼ਾਹੀ ਹੈ, ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ?
ਬਿਲਕੁਲ।
ਤੇ ਨੌਵੀਂ ਪਾਤਸ਼ਾਹੀ ਜਿਹੜੀ ਹੈ, ਉਹ ਸੱਤਵੀਂ ਪਾਤਸ਼ਾਹੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸੀ? ਠੀਕ ਹੈ ਨਾ ਜੀ? ਤੇ ਇਹਦਾ ਸਹੀ ਜਵਾਬ ਹੈਗਾ ਚਾਚਾ ਜੀ।
ਬਿਲਕੁਲ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਰਿਸ਼ਤੇ ਵਿੱਚ ਚਾਚਾ ਹੀ ਲੱਗਦੇ ਸਨ। ਹੁਣ ਤੁਸੀਂ ਇੱਥੇ ਕਨਫਿਊਜ਼ਨ ਬੜੀ ਹੁੰਦੀ ਹੈ, ਉਹ ਕਹਿੰਦੇ ਜੀ, ਸੱਤਵੀਂ ਪਾਤਸ਼ਾਹੀ ਤਾਂ ਵੱਡੀ ਹੋਈ, ਨੌਵੀਂ ਪਾਤਸ਼ਾਹੀ ਤਾਂ ਬਾਅਦ ਚੋਂ ਛੋਟੇ ਹੋਣੇ ਚਾਹੀਦੇ ਨੇ, ਪਰ ਨਹੀਂ, ਗੱਲ ਨੂੰ ਸਮਝੋ ਬੜੇ ਧਿਆਨ ਨਾਲ।
ਬਟ ਕਿਵੇਂ?
ਜਿਹਨਾਂ ਨੂੰ ਪਤਾ ਹੈ ਠੀਕ ਹੈ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਰਿਹਾ।
ਹਾਂਜੀ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਸਨ ਬਾਬਾ ਗੁਰਦਿੱਤਾ ਜੀ।
ਬਿਲਕੁਲ।
ਵੱਡੇ ਭਾਈ ਬਾਬਾ ਗੁਰਦਿੱਤਾ ਜੀ।
ਹਾਂਜੀ।
ਤੇ ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੋਨੋਂ ਕਿਹਨਾਂ ਦੇ ਸੁਪੁੱਤਰ ਨੇ ਜੀ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ।
ਜੀ।
ਤੇ ਬਾਬਾ ਗੁਰਦਿੱਤਾ ਜੀ ਵੱਡੇ ਸਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਛੋਟੇ ਸਨ।
ਛੋਟੇ ਸੀ।
ਤੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਨੇ ਗੁਰੂ ਹਰਰਾਏ ਸਾਹਿਬ ਜੀ।
ਜੀ।
ਤੇ ਫਿਰ ਰਿਸ਼ਤਾ ਆਪਣੇ ਆਪ ਬਣ ਗਿਆ ਨਾ ਜੀ, ਕਿਉਂਕਿ ਉਹਨਾਂ ਦਾ ਬਾਬਾ ਗੁਰਦਿੱਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਭਾਈ ਲੱਗੇ। ਠੀਕ ਹੈ, ਤੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਨੇ ਗੁਰੂ ਹਰਰਾਏ ਸਾਹਿਬ ਜੀ, ਤੇ ਇਸ ਹਿਸਾਬ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਰਾਏ ਸਾਹਿਬ ਦੇ ਰਿਸ਼ਤੇ ਵਿੱਚ ਕੀ ਲੱਗੇ? ਚਾਚਾ ਜੀ। ਠੀਕ ਹੈ ਜੀ, ਥੋੜਾ ਕਨਫਿਊਜ਼ਨ ਜ਼ਰੂਰ ਹੁੰਦੀ ਹੈ, ਲੇਕਿਨ ਜੇ ਸਮਝੋਗੇ
ਬਟ ਜੇ ਡੀਪਲੀ ਸਮਝਾਂਗੇ ਤਾਂ ਸਮਝ ਜ਼ਰੂਰ ਆਊਗੀ।
ਬਿਲਕੁਲ ਬਿਲਕੁਲ। ਔਰ ਇੱਕ ਸਵਾਲ ਮੈਂ ਇਹਦੇ ਨਾਲ ਐਡ ਕਰ ਰਿਹਾ ਜਿਹਦਾ ਜਵਾਬ ਮੈਂ ਨਹੀਂ ਦਿਆਂਗਾ, ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਹੈ। ਠੀਕ ਹੈ ਜੀ। ਉਹ ਕਿਹੜੇ ਗੁਰੂ ਸਾਹਿਬ ਸਨ ਜਿਨ੍ਹਾਂ ਨੇ ਆਪਣੇ ਦਾਦਾ ਜੀ ਨੂੰ ਗੁਰਗੱਦੀ ਦਿੱਤੀ ਸੀ?
ਬਿਲਕੁਲ।
ਉਹ ਕਿਹੜੇ ਗੁਰੂ ਸਾਹਿਬ ਸਨ ਜਿਨ੍ਹਾਂ ਨੇ ਆਪਣੇ ਦਾਦਾ ਜੀ ਨੂੰ ਗੁਰਗੱਦੀ ਦਿੱਤੀ ਸੀ? ਇਹਦਾ ਜਵਾਬ ਮੈਂ ਨਹੀਂ ਦਿਆਂਗਾ ਕਿਉਂਕਿ ਮੈਂ ਇਹਦਾ ਜਵਾਬ ਆਲਰੇਡੀ ਪਹਿਲੇ ਦੇ ਚੁੱਕਿਆ। ਤੇ ਜਿਨ੍ਹਾਂ ਨੇ ਸਾਡੀ ਪੁਰਾਣੀ ਵੀਡੀਓ ਦੇਖੀ ਉਹਨਾਂ ਨੂੰ ਜਵਾਬ ਪਤਾ ਹੋਏਗਾ, ਜਿਹਨੂੰ ਨਹੀਂ ਪਤਾ ਉਹ ਜਾ ਕੇ ਪੁਰਾਣੀ ਵੀਡੀਓ ਦੇਖ ਸਕਦੇ ਹਨ।
ਉਹ ਇੱਕ ਵਾਰ ਜਾ ਕੇ ਪੁਰਾਣੀ ਵੀਡੀਓ ਜ਼ਰੂਰ
ਇਹਦਾ ਜਵਾਬ ਮੈਂ ਨਹੀਂ ਦੇ ਰਿਹਾ, ਤੁਸੀਂ ਆਪ ਕਮੈਂਟ ਕਰਕੇ ਦੱਸਣਾ ਹੈ। ਜਿਨ੍ਹਾਂ ਨੂੰ ਪਤਾ ਹੈ ਜਾਂ ਜਿਨ੍ਹਾਂ ਨੇ ਸਾਡੀ ਵੀਡੀਓ ਦੇਖੀ ਉਹ ਵੀ ਦੱਸ ਸਕਦੇ ਹਨ। ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਗੁਰੂ ਜੀ ਜਿਸ ਥਾਂ ਤੇ ਬੈਠੇ ਸਨ, ਅੱਜ ਉੱਥੇ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਥਾਂ ਤੇ ਬੈਠੇ ਸਨ। ਦੇਖੋ, ਇਹੋ ਜਿਹਾ ਸਮਾਂ ਵੀ ਆਇਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਨਹੀਂ ਜਾਣ ਦਿੱਤਾ ਗਿਆ ਸੀਗਾ। ਉਹਨਾਂ ਨੂੰ ਬਾਹਰ ਬਹਿਣਾ ਪਿਆ ਸੀਗਾ, ਬਾਹਰ ਰੋਕ ਦਿੱਤਾ ਗਿਆ ਸੀਗਾ। ਜਿਸ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸਨ, ਉਸ ਥਾਂ ਤੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ? ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਥੜਾ ਸਾਹਿਬ।
ਹਾਂਜੀ।
ਠੀਕ ਹੈ ਜੀ?
ਬਿਲਕੁਲ ਸਹੀ।
ਗੁਰਦੁਆਰਾ ਥੜਾ ਸਾਹਿਬ। ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਘੁੱਗੇ ਵਾਲੀ ਅੰਮ੍ਰਿਤਸਰ ਵਿਖੇ ਗੁਰਦੁਆਰਾ ਸਾਹਿਬ ਕਿਹੜਾ ਸੁਸ਼ੋਭਿਤ ਹੈ?
ਹਾਂ, ਪਹਿਲੇ ਮੈਂ ਕਰੈਕਸ਼ਨ ਕਰਦਾ ਜੀ, ਘੁੱਗੇ ਵਾਲੀ ਨਹੀਂ, ਘੂਕੇ ਵਾਲੀ ਹੈ ਸ਼ਾਇਦ।
ਘੁੱਕੇ ਵਾਲੀ।
ਘੂਕੇ ਵਾਲੀ, ਕਿਉਂਕਿ ਕਈ ਵਾਰ ਸ਼ਬਦਾਵਲੀ ਵਿੱਚ ਲੱਗ ਜਾਂਦਾ ਹੈ। ਘੂਕੇ ਵਾਲੀ ਅੰਮ੍ਰਿਤਸਰ ਵਿਖੇ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ?
ਘੂਕੇ ਵਾਲੀ।
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਘੂਕੇ ਵਾਲੀ ਅੰਮ੍ਰਿਤਸਰ ਵਿਖੇ ਗੁਰਦੁਆਰਾ ਸਾਹਿਬ ਜੋ ਸੁਸ਼ੋਭਿਤ ਹੈ, ਗੁਰੂ ਤੇਗ ਬਹਾਦਰ ਸਾਹਿਬ ਨਾਲ ਜੁੜਿਆ ਹੋਇਆ, ਉਹ ਹੈ ਜੀ ਗੁਰਦੁਆਰਾ ਗੁਰੂ ਕਾ ਬਾਗ।
ਬਾਗ, ਬਿਲਕੁਲ ਸਹੀ ਜੀ।
ਠੀਕ ਹੈ ਜੀ।
ਜੀ।
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖੂਹ ਬਣਵਾਇਆ ਸੀ ਤੇ ਸੰਗਤ ਨੂੰ ਪ੍ਰੇਰਣਾ ਦਿੱਤੀ ਸੀ ਕਿ ਇੱਥੇ ਬਾਗ ਵੀ ਬਣਾਇਆ ਜਾਵੇ।
ਬਿਲਕੁਲ ਜੀ।
ਠੀਕ ਹੈ ਜੀ। ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਈ ਮੀਹਾਂ ਜੀ ਕੌਣ ਸੀ?
ਭਾਈ ਮੀਹਾਂ ਜੀ ਕੌਣ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਭਾਈ ਮੀਹਾਂ ਜੀ ਕੌਣ ਸਨ? ਦੇਖੋ, ਗੱਲ ਚੱਲ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਜੁੜੀ ਹੋਈ, ਤੇ ਜਿਹੜੇ ਭਾਈ ਮੀਹਾਂ ਜੀ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਜੁੜਿਆ ਹੋਇਆ ਇਤਿਹਾਸ ਆਪਾਂ ਸਾਂਝਾ ਕਰ ਰਹੇ ਹਾਂ, ਤਾਂ ਉਹਨਾਂ ਦੇ ਸਮੇਂ ਦੀ ਗੱਲ ਚੱਲ ਰਹੀ ਹੈ, ਠੀਕ ਹੈ। ਤੇ ਭਾਈ ਮੀਹਾਂ ਜੀ ਸਨ ਧਮਤਾਨ, ਜੋ ਕਿ ਹਰਿਆਣਾ ਦੇ ਵਿੱਚ ਹੈ। ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਧਮਤਾਨ ਸਾਹਿਬ। ਉੱਥੋਂ ਦੇ ਇੱਕ ਸਿੱਖ ਸਨ ਜੋ ਕਿ ਸੰਗਤਾਂ ਨੂੰ ਜਲ ਛਕਾਉਣ ਦੀ ਸੇਵਾ ਕਰਿਆ ਕਰਦੇ ਸਨ।
ਬਿਲਕੁਲ ਸਹੀ।
ਠੀਕ ਹੈ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਈ ਮੀਹਾਂ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਭਾਈ ਮੀਹਾਂ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਭਾਈ ਮੀਹਾਂ ਜੀ, ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਜੀ, ਗੁਰੂ ਘਰ ਦੇ ਸੇਵਾਦਾਰ ਸਨ, ਸਿੱਖ ਸਨ, ਜੋ ਕਿ ਸੰਗਤ ਨੂੰ ਜਲ ਛਕਾਉਣ ਦੀ ਸੇਵਾ ਕਰਦੇ ਸੀ ਧਮਤਾਨ ਦੇ ਵਿੱਚ। ਤੇ ਇਹਨਾਂ ਦੇ ਪਿਤਾ ਜੀ ਸਨ ਭਾਈ ਨੰਦ ਲਾਲ ਸੋਹਣਾ ਜੀ।
ਬਿਲਕੁਲ ਜੀ।
ਸਹੀ ਜਵਾਬ ਹੈ ਜੀ?
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਈ ਮੀਹਾਂ ਜੀ ਦਾ ਪੁਰਾਣਾ ਨਾਮ ਕੀ ਸੀ?
ਭਾਈ ਮੀਹਾਂ ਜੀ ਦਾ ਪੁਰਾਣਾ ਨਾਮ ਕੀ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਤੇ ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ, ਮੈਂ ਪਹਿਲੇ ਵੀ ਬੇਨਤੀ ਕਰ ਚੁੱਕਿਆ, ਤਾਂ ਕਿ ਬੱਚੇ ਇਤਿਹਾਸ ਨਾਲ ਵੀ ਜੁੜ ਸਕਣ ਤੇ ਇਹ ਜਿਹੜੇ ਸਵਾਲ ਜਵਾਬ ਨੇ ਨਾ ਜੀ, ਇਹ ਪੇਪਰਾਂ ਵਿੱਚ ਵੀ ਆ ਸਕਦੇ ਹਨ।
ਬਿਲਕੁਲ ਜੀ।
ਤੇ ਭਾਈ ਮੀਹਾਂ ਜੀ ਦਾ ਪੁਰਾਣਾ ਨਾਮ ਸੀਗਾ ਭਾਈ ਰਾਮਦੇਵ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਚੱਕ ਨਾਨਕੀ ਨਾਂ ਦੇ ਨਗਰ ਦੀ ਮੋੜੀ ਕਿਸ ਤੋਂ ਕਢਵਾਈ ਗਈ ਸੀ?
ਚੱਕ ਨਾਨਕੀ ਨਗਰ ਦੀ ਮੋੜੀ ਗੜਵਾਈ ਗਈ ਸੀ?
ਜੀ ਕਿਸ ਤੋਂ ਗੜਵਾਈ ਗਈ ਸੀ?
ਮੋੜੀ ਗੜਵਾਉਣ ਦਾ ਮਤਲਬ ਹੁੰਦਾ ਨੀਂਹ ਪੱਥਰ ਰੱਖਣਾ।
ਹਾਂਜੀ।
ਮੇਰਾ ਜਿੰਨਾ ਕੁ ਮੇਰਾ ਤਜਰਬਾ, ਸਟੱਡੀ ਹੈ, ਸਟਾਰਟਿੰਗ ਕਰਨ ਨੀਂਹ ਪੱਥਰ ਰੱਖਣਾ, ਉਹਨੂੰ ਮੋੜੀ ਕੱਢਣਾ ਕਿਹਾ ਜਾਂਦਾ, ਜਿੱਥੇ ਮੈਂ ਪੜ੍ਹਿਆ ਉਹਦੇ ਮੁਤਾਬਕ। ਠੀਕ ਹੈ। ਤੇ ਇਹ ਮੋੜੀ ਗੱਡੀ ਸੀ ਜੀ ਬਾਬਾ ਬੁੱਢਾ ਜੀ ਦੇ ਅੰਸ਼ ਵੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ ਨੇ।
ਬਿਲਕੁਲ ਜੀ।
ਸਹੀ ਜਵਾਬ ਹੈ ਜੀ?
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਚੱਕ ਨਾਨਕੀ ਨਗਰ ਕਿਸ ਨੇ ਵਸਾਇਆ ਸੀ?
ਸਾਰਿਆਂ ਨੂੰ ਪਤਾ ਜੀ, ਚੱਕ ਨਾਨਕੀ ਨਗਰ ਕਿਸ ਨੇ ਵਸਾਇਆ ਸੀ?
ਸਭ ਨੂੰ ਪਤਾ ਹੈ, ਇਹ ਜਿਹੜੀ ਵੀਡੀਓ ਹੈ ਗੁਰੂ ਤੇਗ ਬਹਾਦਰ ਸਾਹਿਬ ਨਾਲ ਜੁੜੀ ਹੋਈ ਹੈ ਸਵਾਲ ਜਵਾਬ ਦੀ, ਤੇ ਇਹ ਜਿਹੜਾ ਨਗਰ ਹੈ ਇਹ ਵੀ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਸਾਇਆ ਸੀ। ਚੱਕ ਨਾਨਕੀ ਨਗਰ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਸਾਇਆ ਸੀ।
ਬਿਲਕੁਲ ਸਹੀ।
ਜੀ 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 ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਚੱਕ ਨਾਨਕੀ ਨਗਰ ਨੂੰ ਅੱਜ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ?
ਇਹ ਤਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ।
ਬਿਲਕੁਲ ਜੀ।
ਚੱਕ ਨਾਨਕੀ ਨਗਰ ਨੂੰ ਅੱਜ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ? ਇਸ ਨਗਰ ਨੂੰ ਅੱਜ ਅਸੀਂ ਆਨੰਦਾ ਦੀ ਪੁਰੀ ਅਨੰਦਪੁਰ ਸਾਹਿਬ ਕਹਿੰਦੇ ਹਾਂ।
ਹਾਂਜੀ।
ਠੀਕ ਹੈ ਜੀ। ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਚੱਕ ਨਾਨਕੀ ਨਗਰ ਦਾ ਸਭ ਤੋਂ ਪਹਿਲਾ ਨਾਮ ਕੀ ਸੀਗਾ?
ਚੱਕ ਨਾਨਕੀ ਨਗਰ ਦਾ ਪੁਰਾਣਾ ਨਾਮ ਕੀ ਸੀ? ਮੈਂ ਇਹ ਜ਼ਰੂਰ ਦੱਸਦਾ ਕਿ ਜਿਹੜਾ ਨਗਰ ਸੀਗਾ ਇੱਥੇ ਪਹਿਲੇ ਕੋਈ ਨਹੀਂ ਰਹਿੰਦਾ ਸੀ, ਜੰਗਲ ਹੁੰਦਾ ਸੀ।
ਬਿਲਕੁਲ।
ਠੀਕ ਹੈ ਜੀ। ਇਹ ਜਗ੍ਹਾ ਗੁਰੂ ਤੇਗ ਬਹਾਦਰ ਸਾਹਿਬ ਨੇ ਖਰੀਦੀ ਸੀ ਬਕਾਇਦਾ। ਠੀਕ ਹੈ ਜੀ। ਤੇ ਇਸ ਨਗਰ ਦਾ ਪੁਰਾਣਾ ਨਾਮ ਸੀਗਾ ਮਾਖੋਵਾਲ। ਇਹ ਮਾਖੋਵਾਲ ਨਾਮ ਜੋ ਪਿਆ ਨਾ ਜੀ, ਜਿੰਨਾ ਕੁ ਪੜ੍ਹਦੇ ਹਾਂ ਉਹਦੇ ਮੁਤਾਬਿਕ ਇੱਥੇ ਇੱਕ ਮਾਖੋ ਨਾਮ ਦਾ ਕੋਈ ਡਾਕੂ ਰਹਿੰਦਾ ਸੀ। ਕੋਈ ਲੋਕੀ ਮਾਖੋ ਦੈਤ ਵੀ ਲਿਖਦੇ ਨੇ ਜੋ ਕਿ ਇੱਥੇ ਕਿਸੇ ਨੂੰ ਵਸਣ ਨਹੀਂ ਦਿੰਦਾ ਸੀਗਾ।
ਜੀ,
ਇਸ ਕਰਕੇ ਇਸ ਜਗ੍ਹਾ ਨੂੰ ਮਾਖੋਵਾਲ, ਜੰਗਲ ਜਿਹੜਾ ਸੀ ਨਾ ਏਰੀਆ, ਇਹਨੂੰ ਮਾਖੋਵਾਲ ਕਹਿੰਦੇ ਸੀ। ਇਹ ਮਾਖੋਵਾਲ ਦਾ ਏਰੀਆ ਭਾਈ।
ਬਿਲਕੁਲ ਜੀ।
ਜੀ, ਅਗਲਾ ਸਵਾਲ ਜੀ।
ਬਸ ਜੀ।
ਇੰਨਾ ਹੀ ਹੈ ਜੀ?
ਹਾਂਜੀ।
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਕੋਈ ਕਮੀ ਪੇਸ਼ੀ ਲੱਗਦੀ ਹੈ ਉਹ ਵੀ ਸਾਨੂੰ ਦੱਸਿਓ, ਸੁਧਾਰ ਕਰਾਂਗੇ। ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਠੀਕ ਹੈ ਜੀ। ਤੇ ਬਸ ਅੱਜ ਦੀ ਵੀਡੀਓ ਸੁਣਨੇ, ਮਿਲਦੇ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।